ਆ ਜਿਹੜਾ ਰੇਲਵੇ ਨਿਕਲ ਰਹੀ ਆ ਪਿਛਲੇ ਪਾਸੋਂ ਦੀ, ਉਹ ਇੱਕ ਜਿਹੜੀ ਕਿਹੜੀ ਕਹਿੰਦੇ ਨੇ ਉਹ, ਨਹੀਂ ਨਹੀਂ।
ਆ ਢੋਲੀ 'ਚ ਦੇਖ ਲਓ ਯਾਰ, ਪੈਟਰੋਲ ਹੈ।
ਢੋਲੀ ਦੀ ਇੱਕ।
ਉਹ ਵਿੱਚ ਹੀ ਪਈ ਆ ਢੋਲੀ।
ਉਹ ਹੋਰ ਆ।
ਸਪਰੇਅ ਵਾਲੀ ਢੋਲੀ ਆ ਜੀ।
ਉਹਦੇ ਵਿੱਚ ਪਈ ਆ ਢੋਲੀ, ਦਿਖਾਇਓ ਯਾਰ।
ਨਹੀਂ ਨਹੀਂ ਜੀ,
ਸਪਰੇਅ ਵਾਲੀ, ਸਪਰੇਅ ਵਾਲੀ।
ਕੋਈ ਢੋਲੀ ਵਾਲੀ ਕਹਿੰਦੇ ਪੈਟਰੋਲ ਪਾਇਆ ਹੋਇਆ।
ਇਹਨਾਂ ਨੇ ਲਾ ਲਈ ਜੀ।
ਸਪਰੇਅ ਵਾਲੀ ਲਾ ਲਈ।
ਤੁਸੀਂ ਲਿਆ ਕੇ
ਉਹਦਾ ਪਾਣੀ ਛਿੜਕਦਾ ਸੀ, ਮਿਸਤਰੀ ਲੱਗਾ ਸੀ। ਉਹਦਾ ਮਿਸਤਰੀ ਲੱਗਾ ਜੀ, ਪਾਣੀ ਛਿੜਕਦਾ ਸੀ ਜੀ।
ਹੁਣ ਇਹ ਭਾਈ ਕਹਿੰਦੇ ਨਹੀਂ, ਅਸੀਂ ਪੈਟਰੋਲ ਬੰਬ ਨਹੀਂ ਕਿਹਾ। ਰੋੜੇ ਤਾਂ ਅਸੀਂ ਵੀ ਮੰਨਦੇ ਹਾਂ, ਰੋੜੇ ਹੈਗੇ ਆ। ਤੁਸੀਂ ਬੰਬ ਚਲਾਉਣੇ ਹੋ, ਅਥਰੂ ਗੈਸ ਦੇ ਗੋਲੇ ਚਲਾਉਣੇ ਹੋ, ਸਾਨੂੰ ਰੋੜੇ ਸੁਰੱਖਿਆ ਚੋਂ ਰੱਖਣੇ ਪਏ ਆ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ
ਅਸੀਂ ਕਹਿੰਦੇ ਹਾਂ, ਦੇਖੋ, ਸਾਡੀਆਂ ਜ਼ਮੀਨਾਂ ਧੱਕੇ ਨਾਲ ਖੋਹੀਆਂ ਜਾ ਰਹੀਆਂ। ਕੱਲੀ ਜਿਉਂਦਾ ਪਿੰਡ ਦੀ ਗੱਲ ਨਹੀਂ, ਮੈਂ ਪੂਰੇ ਪੰਜਾਬ ਦੀ ਗੱਲ ਕਰਦਾ। ਇਹਨਾਂ ਨੇ ਆਨਲਾਈਨ ਸਿਸਟਮ ਬਣਾ ਲਿਆ ਸਾਰੀਆਂ ਜ਼ਮੀਨਾਂ ਦਾ। ਜਿਹੜੀਆਂ ਲੋਕਾਂ ਨੇ ਜੰਗਲ ਬੂਟੀਆਂ ਹੀ ਹੁੰਦਾ ਸਾਰਾ ਕੁਝ, ਉਹਨਾਂ ਨੂੰ ਕਿਹਾ ਤੁਸੀਂ ਜੰਗਲ ਪੱਟੋ, ਆਬਾਦ ਕਰੋ, ਤੁਹਾਨੂੰ ਮਾਲਕੀ ਹੱਕ ਦੇਵਾਂਗੇ। ਉਹਨਾਂ ਨੂੰ 100 100, 150 150 ਸਾਲ ਹੋ ਗਿਆ ਜ਼ਮੀਨਾਂ ਤੇ ਮਾਲ ਬੈਠਿਆਂ ਨੂੰ, ਉਹਨਾਂ ਨੂੰ ਮਾਲਕੀ ਹੱਕ ਨਹੀਂ ਦਿੱਤੇ। ਜਦੋਂ 47 ਚ ਭੇੜ ਕਰਾਇਆ, ਲੋਕਾਂ ਦੀ ਕੱਟਾ ਵੱਢੀ ਕਰਾਈ ਇਹਨਾਂ ਨੇ, ਸਾਡੇ ਉਧਰੋਂ ਜਿਹੜੇ ਕਿਸਾਨ ਭਰਾ, ਸਿੱਖ ਭਰਾ ਗੱਲ ਉੱਜੜ ਕੇ ਆਏ, ਇਧਰੋਂ ਮੁਸਲਮਾਨਾਂ ਭਰਾ ਉਧਰ ਉੱਜੜ ਗਏ, ਮੈਨੂੰ ਨਹੀਂ ਪਤਾ ਉਹਨਾਂ ਦਾ ਕੀ ਹਾਲ ਹੈ। ਉਹਨਾਂ ਨੂੰ ਜ਼ਮੀਨਾਂ ਦਿੱਤੀਆਂ, ਜਿਹਦੀ 100% ਜ਼ਮੀਨ ਹੁਣ 75% ਦਿੱਤੀ, ਕਿਹਦਾ 100 ਕਿੱਲਾ ਸੀ ਦੋ ਚਾਰ ਪਰਿਵਾਰਾਂ ਦਾ, ਉਹਨੂੰ 75 ਕਿੱਲੇ ਦਿੱਤੀ, 25 ਕਿੱਲੇ ਘੱਟ ਦਿੱਤੀ ਤੇ ਉਹ ਨਾਂ ਨਹੀਂ ਚੜਾਈ ਹਜੇ ਤੱਕ ਵੀ ਸਾਡੇ ਲੋਕਾਂ ਦੀ। ਇਹ ਤੋਂ ਬਾਅਦ ਸਾਡੇ ਬਹੁਤ ਸਾਰੇ ਸ਼ਾਮਲਾਟਾਂ ਤੇ ਬੈਠੇ ਆ, ਮਜ਼ਦੂਰ ਬੈਠੇ ਆ, ਉਹਨਾਂ ਦੇ ਬਣਦਾ ਤਾਂ ਸੀਗਾ ਮਾਲਕੀ ਹੱਕ ਦਿੰਦੇ, ਮਾਲਕੀ ਹੱਕ ਨਹੀਂ ਦਿੰਦੇ ਆਨਲਾਈਨ ਕਰਕੇ। ਹੁਣ ਕਹਿੰਦੀ ਕੀ ਆ ਸਰਕਾਰ? ਇਹ ਕਹਿੰਦੇ ਭਵਕ ਦੀਆਂ ਮੰਡੀਆਂ ਜ਼ਮੀਨਾਂ ਦੀਆਂ, ਜਿਵੇਂ ਆਪਾਂ ਕੋਈ ਹੋਰ ਅਨਾਜ ਵੇਚਦੇ ਆ ਕਿਸੇ ਥਾਂ ਤੇ ਲਿਜਾ ਕੇ, ਕੋਈ ਮਸ਼ਹੂਰ ਮੰਡੀ ਹੁੰਦੀ ਆ ਵੀ ਉੱਥੇ ਵਧੀਆ ਵਿਕਦੇ ਆ, ਉਹ ਸਾਰੇ ਜ਼ਮੀਨਾਂ ਸਰਕਾਰ ਆਪਦੇ ਨਾਂ ਕਰਕੇ ਉਹਨੂੰ ਭੌਕ ਦੀਆਂ ਮੰਡੀਆਂ ਦਾ ਨਾਂ ਦੇ ਕੇ ਕੋਈ ਅੱਜ ਖਰੀਦਣ ਵਾਲਾ ਕੰਪਨੀ ਵਾਲਾ ਉਹ ਦੇਣੀ ਹੈ। ਜਿਹਦੀਆਂ ਭਾਈ ਤਿੰਨ ਪੀੜ੍ਹੀਆਂ ਉਸ ਜ਼ਮੀਨ ਨੂੰ ਪੱਟਦਿਆਂ ਨੂੰ ਖਪਦਿਆਂ ਨੂੰ ਹੋ ਗਿਆ, ਉਹ ਜ਼ਮੀਨ ਛੱਡ ਦੇਣਗੇ ਮਰੇ ਤੋਂ ਬਿਨਾਂ? ਆਹ ਫੈਸਲਾ ਇਹਨਾਂ ਦਾ। ਠੀਕ ਹੈ, ਛਡਾ ਲੈਣ ਮਾਰ ਕੇ ਸਾਰਿਆਂ ਨੂੰ, ਪਰ ਜਿਉਂਦੇ ਜੀ ਨਹੀਂ ਛੱਡਾਂਗੇ।
ਟਰਾਲੀ ਦਾ ਮਸਲਾ ਬੜਾ ਸੀਗਾ ਜੀ, ਤੁਹਾਡੀ ਟਰਾਲੀ ਦਾ।
ਟਰਾਲੀ ਦਾ ਜਿਹੜਾ ਮਸਲਾ ਹੈ, ਇੱਥੇ ਸਾਡੇ ਬੰਦੇ ਬਹੁਤ ਥੋੜੇ ਸੀਗੇ। ਟਰਾਲੀ ਵੀ ਇਹ ਬਦਿਆਲੇ ਤੋਂ ਲੈ ਕੇ ਆਏ ਆ। ਬਹੁਤ ਥੋੜੇ ਬੰਦੇ ਸੀ, ਉਹਨਾਂ ਨਾਲ ਬੱਗੇ ਨਾਲ ਖਿੱਚ ਧੂਹ ਹੋਈ। ਸਾਨੂੰ ਫੋਨ ਜਾ ਵੜਿਆ ਵੀ ਬੰਦਿਆਂ ਨਾਲ ਖਿੱਚ ਧੂਹ ਕਰ ਲਈ, ਤੇ ਮੈਂ ਕਿਹਾ ਕੋਈ ਅਰੈਸਟ ਤਾਂ ਨਹੀਂ ਕਰਿਆ? ਕਹਿੰਦੇ ਨਹੀਂ ਕਰਿਆ। ਉਸ ਤੋਂ ਬਾਅਦ ਬਹੁਤ ਜ਼ਬਰਦਸਤ ਉਹਨਾਂ ਨੇ ਬਾਅਦ ਲਾਠੀ ਚਾਰਜ ਕਰਿਆ। ਇੱਕ ਪਾਸੇ 5-400 ਬੰਦਾ ਪੁਲਿਸ ਦਾ ਹੈ, ਇੱਕ ਪਾਸੇ ਸਾਡੇ 15 ਬੰਦੇ ਵਿਚਾਲੇ ਜਾਂ 20 ਘੇਰ ਲਏ ਦੋਨਾਂ ਪਾਸਿਓਂ। ਮਨ ਮਰਜ਼ੀ ਨਾਲ ਭੰਨਿਆ ਉਹਨਾਂ ਨੇ ਬਾਹਾਂ। ਐਂ ਬਾਹਾਂ ਭੰਨ ਕੇ ਯਾਰ ਅਸੀਂ ਲੜਨੋਂ ਹਟ ਜਾਂਗੇ, ਜ਼ਮੀਨ ਤੋਂ ਪਾਸੇ ਹੋ ਜਾਂਗੇ? ਅਸੀਂ ਤਾਂ ਮਰ ਕੇ ਵੀ ਨਹੀਂ ਹਟਣਾ ਪਾਸੇ। ਮਾਰ ਲੈਣ ਜਿੰਨੇ ਮਰਜ਼ੀ ਹੈ, ਜੇ ਇਹਨਾਂ ਨੇ ਮਾਰ ਲਿਆ ਹੈਗੇ ਆ, ਅਸੀਂ ਲਾਈਨਾਂ ਬਣਾ ਕੇ ਖੜਦੇ ਆ, ਮੂਹਰੇ ਆਗੂ ਖੜਦੇ ਆ, ਮਾਰਨ ਗੋਲੀਆਂ ਸਿੱਧੀਆਂ ਸਿੱਧੀਆਂ ਸਾਡੇ।
ਅਗਲੀ ਰਣਨੀਤੀ
ਸਾਡਾ ਇਹਨਾਂ ਗੋਲੀਆਂ ਵਾਲਿਆਂ ਨਾਲ ਭੇੜ ਕੀ ਹੈ? ਸਾਡਾ ਬੰਬਾਂ ਵਾਲਿਆਂ ਨਾਲ ਭੇੜ ਕੀ ਹੈ? ਸੁਰੱਖਿਆ ਚੋਂ ਕੋਈ ਸਾਡੇ ਡਾਂਗ ਨਾਲ ਨਾ ਭੰਨ ਦੇ, ਸਾਨੂੰ ਡਾਂਗ ਨਾਲ ਮਾਰ ਦੇ, ਫਿਰ ਰੋੜੇ ਚਲਾਉਣੇ ਆ ਅਸੀਂ ਬਾਈ।
ਰਣਨੀਤੀ ਕੀ ਹੈ ਅਗਲੀ ਹੁਣ ਤੁਹਾਡੀ?
ਰਣਨੀਤੀ ਸਾਡੀ ਸੁਰੱਖਿਆ ਤੋਂ ਹੈ। ਜ਼ਮੀਨ ਅਸੀਂ ਕਿਸੇ ਹਾਲਤ ਛੱਡਦੇ ਨਹੀਂ, ਜਾਨਾਂ ਇਹਨਾਂ ਨੇ ਜਿੰਨੀਆਂ ਲੈਣੀ ਜਿੰਨੇ ਮਰਜ਼ੀ ਲੈ ਲੈਣ। ਹੁਣ ਇਹਨਾਂ ਦੀ ਇੱਕ ਦਲੀਲ ਆਈ, ਕਹਿੰਦੇ ਜੀ ਅਸੀਂ ਤਾਂ ਬਾਹਰੋਂ ਬਾਹਰੋਂ ਕਰਨੀ, ਅੰਦਰ ਤਾਂ ਸਹਿਮਤੀ ਨਾਲ ਵੜਨਾ ਹੁੰਦਾ ਹੈ।
ਅਸੀਂ ਡੀਸੀ ਨੂੰ ਮਿਲੇ ਆ। ਜੇ ਕੋਈ ਇਹੋ ਜਿਹੀ ਗੱਲ ਸੀ, ਸਾਨੂੰ ਉਹ ਦੱਸ ਦੇ ਵੀ ਆਹ ਗੱਲ ਹੈ ਯਾਰ, ਐਡੀ ਕੁ ਸਾਡੀ ਮਜਬੂਰੀ ਆ, ਸਾਨੂੰ ਕਰ ਲੈਣ ਦਿਓ। ਅਸੀਂ ਸੋਚ ਲਾਂਦੇ, ਇੱਧਰ ਵਕੀਲਾਂ ਨੂੰ ਪੁੱਛ ਲਾਂਦੇ ਭਾਈ ਕਿੱਡੀ ਗੱਲ ਹੈ, ਕਿ ਸੱਚੋ ਸਹਿਮਤੀ ਲੈ ਕੇ ਕਰਨਾ ਸਾਰਾ ਕੁਝ। ਫਿਰ ਅਸੀਂ ਉਹ ਕੋਈ ਸੋਚ ਲਾਂਦੇ। ਡੀਸੀ ਬੋਲਦਾ ਇਹ ਹੈ, ਉਹਨੂੰ ਮੰਤਰੀ ਨੇ ਫੋਨ ਵੀ ਕਰਿਆ ਇੱਕ ਨੇ, ਕਹਿੰਦਾ ਤੁਸੀਂ ਇਹਨੂੰ ਖਨੌਰੀ ਨਾ ਬਣਾ ਦਿਓ, ਕਹਿੰਦਾ ਚਾਹੇ 10 ਖਨੌਰੀਆਂ ਬਣ ਜਾਣ, ਸਾਡੀ ਮਜਬੂਰੀ ਆ, ਕੋਰਟ ਦਾ ਫੈਸਲਾ ਲਾਗੂ ਕਰਾਂਗੇ। ਹੁਣ ਸਾਡੇ ਲੋਕਾਂ ਵਾਸਤੇ ਕੋਰਟ ਦਾ ਫੈਸਲਾ ਹੁੰਦਾ ਹੈ, ਗੈਸ ਪਾਈਪ ਲਾਈਨ ਹੈ, ਹਾਈ ਕੋਰਟ ਦਾ ਫੈਸਲਾ ਹੈ। ਡੀਸੀ ਨੂੰ ਕਿਹਾ ਕਿ ਤੁਸੀਂ ਕੇਸ ਤਿਆਰ ਕਰੋ, ਜੋ 24 ਲੱਖ ਦੇ ਨਾਲ ਸਮਝੌਤਾ ਨੂੰ ਲਾਗੂ ਕਰਾਓ। ਡੀਸੀ ਨੇ ਉਹ ਕੇਸ ਬਣਾ ਕੇ ਭੇਜਤੇ 55 ਬੰਦਿਆਂ ਦੇ, ਇੱਕ ਬੰਦੇ ਨੂੰ ਚੈੱਕ ਦਿੱਤਾ ਵੀ ਪਿਛਲੇ ਦਿਨਾਂ 'ਚ ਉਹਦੇ ਦਸਤਖਤ ਗਲਤ ਕਰੇ ਹੋਏ ਆ। ਉਦੋਂ ਇਹਨਾਂ ਨੂੰ ਕੋਰਟ ਦਾ ਫੈਸਲਾ ਨਹੀਂ ਦਿੰਦਾ। ਸੁਪਰੀਮ ਕੋਰਟ ਦਾ ਫੈਸਲਾ ਸੀ ਕਿ ਡੱਲੇਵਾਲ ਦੀ ਜਾਨ ਬਚਾਓ। ਫਿਰ ਡੱਲੇਵਾਲ ਦੀ ਜਾਨ ਬਚਾਉਣ ਵਾਸਤੇ ਲਗਾਏ ਇਹਨਾਂ ਨੂੰ ਚੱਕ ਕੇ, ਉਦੋਂ ਫੈਸਲਾ ਕਿੱਧਰ ਗਿਆ? ਜੇ ਐ ਫੈਸਲੇ ਹੁੰਦੇ ਹੁਣ, ਉਹ ਰੀਗਲ ਸਿਨੇਮਾ ਨਹੀਂ ਚਲਾਇਆ ਇਹਨਾਂ ਨੇ ਹੁਣ ਤੱਕ। ਕਦੋਂ ਦੀ ਗੱਲ ਹੈ? 72 ਵੇਲੇ ਦੀ ਗੱਲ ਹੈ ਨਾ। ਉੱਥੇ ਵਿਦਿਆਰਥੀ ਮਾਰਤੇ ਇਹਨਾਂ ਨੇ। ਉਹ ਕਹਿੰਦੇ ਹੁਣ ਇੱਥੇ ਝਾਂਜਰ ਨਹੀਂ ਸਣਕਣ ਦੇਣੀ, ਨਹੀਂ ਸਣਕਣ ਦਿੱਤੀ ਵਿਦਿਆਰਥੀਆਂ ਦੀ, ਅਸੀਂ ਧੰਨਵਾਦ ਕਰਦੇ ਹਾਂ। ਸੁਪਰੀਮ ਕੋਰਟ ਦਾ ਫੈਸਲਾ ਆਇਆ ਵੀ ਚਲਾਓ ਉਹਨੂੰ, ਨਹੀਂ ਚੱਲਣ ਦਿੱਤਾ। ਉਹ ਫੈਕਟਰੀ ਹੈ, ਫੈਕਟਰੀ ਨੂੰ ਵੀ ਇਹ ਯਾਦਗਾਰ ਬਣਾਉਣਗੇ, ਹਜੇ ਤੱਕ ਬੰਦ ਨਹੀਂ ਕਰ ਰਹੇ। ਬੰਦ ਪਈ ਆ ਉਹ, ਜਿਹੜੀ ਪੱਕੇ ਤੌਰ ਤੇ ਵਿਧਾਨ ਸਭਾ 'ਚ ਮਤਾ ਪਾ ਕੇ ਉਹਨੂੰ ਬੰਦ ਕਰਨਾ ਹੈ, ਮਤਲਬ ਵੀ ਇਹ ਨਹੀਂ ਚੱਲ ਸਕਦੀ, ਕਿਉਂਕਿ ਇਹਨੇ ਲੋਕਾਂ ਦੀ ਜਾਨ ਲੈ ਲਈ। ਇਹ ਕਾਤਲ ਬਣਦੇ ਆ ਜਿਹੜਾ ਪ੍ਰਬੰਧ ਹੈ, ਚਾਹੇ ਸਾਡੇ ਬੱਚੇ ਨਸ਼ਿਆਂ ਤੇ ਲਾਤੇ ਜਦੋਂ ਰੁਜ਼ਗਾਰ ਨਹੀਂ ਰਿਹਾ, ਚਾਹੇ ਅਸੀਂ ਖੁਦਕਸ਼ੀਆਂ ਕਰਦੇ ਆ, ਇਹ ਕਾਤਲ ਆ ਉਹਨਾਂ ਦੇ। ਜਿੰਨੀਆਂ ਸੜਕਾਂ ਜਾਨ ਖਾਊ ਹੈ, ਸਾਡੇ ਪੰਜ ਬੰਦੇ ਗਏ, ਕਸੂਰ ਉਸ ਇੰਜੀਨੀਅਰ ਦਾ ਜਿਹਨੇ ਉਹ ਸੜਕ ਬਣਾਈ ਹੈ, ਕਸੂਰ ਉਹਦਾ ਜਿਹਨੇ ਉਹ ਠੇਕਾ ਲਿਆ। ਉੱਥੇ ਕਿੰਨੇ ਐਕਸੀਡੈਂਟ ਹੁੰਦੇ ਆ, ਉਹਦੇ ਘਰ ਦੇ ਕਿਤੇ ਤੁਸੀਂ ਜਾ ਕੇ ਜਾ ਵੜਿਓ ਜਿੰਨੇ ਪੱਤਰਕਾਰ ਹੋ। ਆਸੇ ਘਰ ਹੈ ਉਹਦਾ, ਟਰੈਕਟਰ ਸਪੈਸ਼ਲ ਰੱਖਿਆ ਹੋਇਆ ਹੈ। ਉਹ ਕਹਿੰਦਾ ਮੈਂ ਘੱਟੋ ਘੱਟ ਰੋਜ਼ ਦੋ ਗੱਡੀਆਂ ਕੱਢਦਾ ਇੱਥੋਂ।
ਠੀਕ ਹੈ।
ਤੇ ਉਹਨੂੰ ਬਦਲਣ ਨੂੰ ਤਿਆਰ ਨਹੀਂ। ਜਿਹਦਾ ਮਤਲਬ ਲੋਕ ਤਾਂ ਯਾਰ ਕੀੜੇ ਮਕੌੜੇ ਐ, ਮਰ ਜਾਣਗੇ ਤਾਂ ਕੀ ਹੈ, ਬਥੇਰੀ ਆਬਾਦੀ ਹੈ ਕਹਿੰਦੇ।
ਧੰਨਵਾਦ।
ਧੰਨਵਾਦ।